ਨੰਬਰ ਬਈ ਲਾਸਟ ਕਾਲ ਹੈ ਜੀ, ਸਕ੍ਰੈਚ ਕਰਾਈ ਟਰੈਕਟਰ।
13 ਨੰਬਰ ਟਰੈਕਟਰ ਪਹੁੰਚੇ ਜੀ ਗਰਾਊਂਡ ਦੇ ਵਿੱਚ ਜਲਦੀ ਦੇ ਨਾਲ। ਆਖਰੀ ਤੇ ਬਾਕੀ ਦੇਖੀਏ। ਜਿਹੜੇ ਖੋਖਰ ਵਾਲੇ ਮੁੰਡੇ ਵੀ ਲੱਗੇ ਹੋਏ ਨੇ। ਐਨ ਸਿਰੇ ਤੇ ਜਾ ਕੇ ਮੁਕਾਬਲਾ 7 ਨੰਬਰ ਚੱਲ ਰਿਹਾ। ਗੱਲਾਂ ਵੱਖਰੀਆਂ, ਵੱਖਰੀਆਂ, ਵੱਖਰੀਆਂ।
ਆਹ ਕਮਾਲ, ਕਮਾਲ, ਕਮਾਲ ਹੋਈ ਪਈ ਆ।
ਮੇਰੇ ਵੀਰੋ,
ਆਹ ਵੇਖੋ ਖੇਡ ਦੇ ਮੈਦਾਨ ਦੇ ਵਿੱਚ ਇਹ ਕਮਾਲ ਹੋਈ ਜਾਂਦੀ ਹੈ।
ਔਰ ਦੁਨੀਆ ਇਸ ਮੈਚਾਂ ਤੇ ਪਿਆਰ ਹੋਈ ਜਾਂਦੀ ਹੈ ਮੇਰੇ ਵੀਰੋ।
26 ਤੇ 28 ਨੰਬਰ ਬਈ ਗਰਾਊਂਡ 'ਚ ਆ ਗਏ ਟਰੈਕਟਰ, 26 ਨੰਬਰ ਤੇ 28 ਨੰਬਰ ਆ।
ਮੰਤਰੀ ਬਲਾਕ ਲਾਈਵ ਟੈਲੀਕਾਸਟ ਕਰ ਰਹੇ ਚੈਨਲ ਵਾਲੇ ਵੀਰ ਨੇ।
12 ਨੰਬਰ ਦੇ ਉੱਤੇ ਜੀ।
ਲਾਈਵ ਚੈਨਲ ਮੰਤਰੀ ਬਲਾਕ ਚੱਲ ਰਿਹਾ ਬਾਈ।
ਪੈਰੀ ਗਰੇਵਾਲ, ਗੁਰਪ੍ਰੀਤ ਗਰੇਵਾਲ, ਪ੍ਰਗਟ ਗਰੇਵਾਲ, NRI, Lakhwinder Grewal, Gurpreet Sidhu, ਕਮਲ ਗਰੇਵਾਲ, ਇਹ ਸਾਡੇ ਵੀਰ ਵਿਸ਼ੇਸ਼ ਤੌਰ ਤੇ ਇਹ ਸ਼ਹੀਦ ਰਾਮ ਸਿੰਘ ਸਪੋਰਟਸ ਕਲੱਬ ਵਾਲੇ chandpura ਦੇ ਮੇਨ ਮੈਂਬਰ ਨੇ ਮੇਰੇ ਵੀਰ। ਗਗਨ
4 ਨੰਬਰ ਟਰੈਕਟਰ ਨੂੰ ਬੇਨਤੀ ਹੈ ਬਾਈ, ਗਰਾਊਂਡ 'ਚ ਪਹੁੰਚੇ 4 ਨੰਬਰ।
ਗਰੇਵਾਲ, ਸਿਮਰ ਗਰੇਵਾਲ।
4 ਨੰਬਰ ਟਰੈਕਟਰ ਨੂੰ ਬੇਨਤੀ ਹੈ ਬਾਈ, ਗਰਾਊਂਡ 'ਚ ਪਹੁੰਚੇ।
ਅਰਸੂ ਦਲੀ ਵਾਲੀ ਤੋਂ ਟਰੈਕਟਰ ਕੋਲ ਜਾਵੇ ਜੀ ਮੁੰਡਾ, ਅਰਸੂ ਦਲੀ ਵਾਲੀ ਤੋਂ। ਇੱਧਰ ਕਸ਼ਮੀਰ ਗਰੇਵਾਲ, ਸਿਮਰ ਗਰੇਵਾਲ, ਮੈਨੂੰ ਲੱਗਦਾ ਵੀ ਲੰਗਰ ਕਮੇਟੀ ਦੇ ਵਿੱਚ ਸੇਵਾਵਾਂ ਨੇ ਇਸ ਮੁੰਡੇ ਦੀਆਂ। ਗੁਰਪ੍ਰੀਤ ਗਰੇਵਾਲ, ਮਨਜੀਤ ਗਰੇਵਾਲ, ਸੋਨੂ ਸੈਣੀ ਤੇ ਨਾਲ ਰਾਵਣ ਗਰੇਵਾਲ, ਜੱਗੀ ਗਰੇਵਾਲ, ਪਰਮ ਗਰੇਵਾਲ, ਕੁਲਦੀਪ ਗਰੇਵਾਲ, ਆਕਾਸ਼ ਗਰੇਵਾਲ, ਇਹਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਹੜੇ ਵਿਸ਼ੇਸ਼ ਤੌਰ ਤੇ ਇਹ ਟੂਰਨਾਮੈਂਟ ਦੇ ਨਾਲ ਜੁੜੇ ਹੋਏ ਨੇ। ਕੁਲਦੀਪ ਸੁਰਾਜ, ਰਾਜਵੀਰ ਗਰੇਵਾਲ, ਰਾਵਣ ਗਰੇਵਾਲ, ਗੁਰਵਿੰਦਰ NRI, Jaggi Grewal, Gurtej Grewal, Kulwinder Grewal, Goldy Grewal, Manpreet Grewal, Sukhman Grewal ਤੇ ਗੁਰਜੀਤ ਗਰੇਵਾਲ, ਇਹ ਸਾਰੀ ਟੀਮ ਨੂੰ ਵੱਡੀ ਮੁਬਾਰਕਬਾਦ ਆ ਮੇਰੇ ਵੀਰੋ, ਜੋ ਛੇਵਾਂ ਸ਼ਾਨਦਾਰ ਟੋਚਨ ਮੁਕਾਬਲਾ chandpura ਦੇ ਵਿੱਚ ਕਰਵਾ ਰਹੀ ਆ, ਕਿਉਂਕਿ ਉਹ 6 ਤੋਂ 8 ਸਾਲਾਂ ਦਾ ਜਿਹੜਾ ਪਿਆਰ ਤੇ ਇਤਫਾਕ ਬਣਿਆ ਹੋਇਆ ਮੇਰੇ ਵੀਰੋ, ਉਹਨਾਂ ਭਰਾਵਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬਾਈ ਆ ਜਿਹੜਾ ਅੱਗੇ ਟਰੈਕਟਰ ਖੜੇ, ਸਾਈਡ ਤੇ ਕਰੋ ਬਾਈ, ਇਹਨੂੰ ਅੰਦਰ ਕਰਕੇ ਲਾਓ। ਬਾਈ 15 ਨੰਬਰ ਅਰਜਨ ਵਾਲੇ ਬੰਦੇ ਨੂੰ ਬੇਨਤੀ ਹੈ ਬਈ, ਟਰੈਕਟਰ ਸਾਈਡ ਤੇ ਕਰ, ਦਿੱਕਤ ਆ ਰਹੀ ਹੈ, ਅੰਦਰ ਟਰੈਕਟਰ ਨਹੀਂ ਆ ਰਹੇ।
26 ਨੰਬਰ ਦਾ।
ਬਾਈ 4 ਨੰਬਰ ਟਰੈਕਟਰ ਨੂੰ ਬੇਨਤੀ ਹੈ, ਗਰਾਊਂਡ 'ਚ ਪਹੁੰਚ ਜਾ, ਲਾਸਟ ਕਾਲ ਹੈ ਜੀ, ਸਕ੍ਰੈਚ ਕਰਾਂਗੇ। 4 ਨੰਬਰ ਟਰੈਕਟਰ ਬਾਈ।
ਹਾਂ ਬਾਈ, ਪਹਿਲੀ ਵਾਰ ਕਹਿੰਦੇ ਸਾਡਾ ਵੀਰ ਪੁੱਜਿਆ। ਆ ਦੋਨੇ ਟਰੈਕਟਰਾਂ ਦੀ ਆਪਾਂ ਗੱਲ ਕਰੀਏ, ਨਰਵਾਣਾ ਪਿੰਡ, ਨਰਵਾਣੇ ਤੋਂ ਪੁੱਜਿਆ ਕਹਿੰਦੇ ਪਰਲੇ ਪਾਸੇ ਜਿਹੜਾ ਜੌਂਡੀਅਰ ਆ, ਤੇ ਇਧਰਲੇ ਪਾਸੇ ਹੈਪੀ ਬੈਠਾ ਹਰਪਾਲ ਦਾ ਟਰੈਕਟਰ ਆ। ਹਿਸਾਰ ਦੇ ਲਾਗੇ ਢੰਡੂਰ ਪਿੰਡ ਆ, ਇੱਕ ਭੰਡੂਰ ਤੇ ਦੂਜਾ
4 ਨੰਬਰ ਟਰੈਕਟਰ ਬਾਈ ਗਰਾਊਂਡ 'ਚ ਪਹੁੰਚ ਕੇ ਹੁੱਕ ਚੈੱਕ ਕਰਾ ਲਓ, 4 ਨੰਬਰ
ਦੂਜਾ ਟਰੈਕਟਰ ਆ। ਬਹੁਤ ਬਹੁਤ ਧੰਨਵਾਦ ਕਰਦੇ ਸਾਡੇ ਵੀਰ ਦਾ, ਉਚੇਚੇ ਤੌਰ ਤੇ ਧੰਨਵਾਦ ਆ। ਬਿੱਟੂ ਗਰੇਵਾਲ ਜੀ, ਹੈਰੀ ਦੀ ਗੱਲ ਸੁਣ ਰਹੇ ਨੇ ਬਿੱਟੂ ਗਰੇਵਾਲ। ਇੱਥੇ ਕਲੀ ਵਾਲਾ ਸਿਸਟਮ ਨਹੀਂ।
4 ਨੰਬਰ ਟਰੈਕਟਰ ਨੂੰ ਬੇਨਤੀ ਹੈ ਬਾਈ, ਲਾਸਟ ਕਾਲ ਹੈ 4 ਨੰਬਰ, ਅਮਿਤ 7000 ਹੰਟਰ ਬਾਈ, ਹੁੱਕ ਚੈੱਕ ਕਰਾ ਲਓ ਬਾਈ, 4 ਨੰਬਰ ਟਰੈਕਟਰ।
ਤਾਂ ਸਾਹਮਣੇ ਕਿਤੇ ਡਰੈਗਨ ਜੌਨ ਡੀਅਰ ਦੇ ਨਾਂ ਨਾਲ ਜਾਣਿਆ ਜਾਂਦਾ ਮੇਰੇ ਵੀਰੋ, ਤਾਂ ਮੈਦਾਨ ਦੇ ਵਿੱਚ ਇਸ ਵੇਲੇ ਕਹਿੰਦੇ ਪੂਰਾ ਜ਼ੋਰ ਲੱਗਿਆ ਹੋਇਆ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ। ਆਓ ਸਾਹਮਣੇ ਕਹਿੰਦੇ ਢੰਡੂਰ ਪਿੰਡ ਦਾ ਹੁਸ਼ਿਆਰ ਦੇ ਲਾਗੇ ਟਰੈਕਟਰ ਆ।
ਬਾਈ, 28 ਨੰਬਰ ਟਰੈਕਟਰ ਨੂੰ ਬੇਨਤੀ ਹੈ, ਗਰਾਊਂਡ 'ਚ ਆ ਜਾਏ, 28 ਨੰਬਰ।
ਵੀਰ ਬਬਰਾਲ ਵਾਲਾ ਹੈਪੀ ਚਲਾ ਰਿਹਾ ਟਰੈਕਟਰ ਦੇ ਮੇਰੇ ਮਿੱਤਰੋ।
28 ਨੰਬਰ ਟਰੈਕਟਰ ਗਰਾਊਂਡ 'ਚ ਆ ਜਾਏ ਬਾਈ, 28 ਨੰਬਰ।
ਦੂਜੇ ਪਾਸੇ ਸੋਢੀ ਅਮਰਾ ਦੇ ਡਰੈਗਨ ਗਰੁੱਪ ਵਾਲਾ ਟਰੈਕਟਰ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਡਰੈਗਨ ਗਰੁੱਪ ਵਾਲਾ ਟਰੈਕਟਰ ਕਹਿੰਦੇ ਪ੍ਰਦਰਸ਼ਨ ਕਰ ਰਿਹਾ, ਪਰ ਇੱਕ ਰਾਉਂਡ ਕਹਿੰਦੇ ਟਰੈਕਟਰ ਜਿੱਤ ਗਿਆ ਮੇਰੇ ਵੀਰੋ।
ਹੈਪੀ ਕਹਿੰਦੇ ਮੇਰੇ ਵੀਰੋ।
18 ਨੰਬਰ ਟਰੈਕਟਰ ਦਾ ਇੱਕ ਰਾਉਂਡ ਜੇਤੂ ਹੈ।
ਤੂੰ ਆਇਆ।
ਥੋੜੇ ਜਿਹੇ ਮੋੜੋ, ਸਾਈਡਾਂ ਨੋਟ ਕਰੋ। ਹੈਰੀ ਕਲੀ ਵਾਲਾ ਪੁੱਜਿਆ ਕਹਿੰਦੇ, ਮੇਲਿਆਂ ਤੇ ਕਲੀ ਦੀਆਂ ਸੇਵਾਵਾਂ ਦਿੰਦਾ, ਪਰ ਕਲੀ ਵਾਲਾ ਕੰਮ ਕਹਿੰਦੇ ਆਹ ਟੋਚਨ ਮੇਲਿਆਂ ਤੇ ਸਾਡੇ ਭਰਾਵਾਂ ਨੇ ਤਕੜੀ ਕੰਮ ਕਰਤਾ ਕਹਿੰਦੇ, ਕਲਰ ਕਰਤਾ, ਕਲਰ ਯੈਲੋ ਕਲਰ ਕਹਿੰਦੇ ਗਰਾਊਂਡ ਦੇ ਵਿੱਚ ਬਣਾ ਦਿੱਤਾ। ਕਲੀ ਤਾਂ ਇੱਕ ਸਾਲ ਪਾਈ ਸੀ ਜਦੋਂ ਮੀਂਹ ਜਿਹਾ ਪੈਂਦਾ ਸੀਗਾ, ਕਾਫੀ ਮੀਂਹ ਦੇ ਵਿੱਚ ਮੈਚ ਕਰਦੇ ਖੇਡੇ ਗਏ ਸੀਗੇ ਇਸੇ ਗਰਾਊਂਡ ਦੇ ਵਿੱਚ। ਤੇ ਹੁਣ ਵੇਖਦੇ ਆ ਬਈ, ਪਹਿਲਾ ਰਾਊਂਡ ਤਾਂ ਇਸੇ ਤਰ੍ਹਾਂ ਹੀ ਚੱਲਣਾ।
ਬਿੱਟੂ ਗਰੇਵਾਲ ਸਾਡਾ ਵੀਰ ਸੀਨੀਅਰ ਕਹਿੰਦੇ ਮੀਤ ਪ੍ਰਧਾਨ ਆ ਮੇਰੇ ਵੀਰੋ, ਔਰ ਗੁਰਸੇਵਕ ਗਰੇਵਾਲ ਪ੍ਰਧਾਨ ਸਾਹਿਬ ਬਹਾਦਰ ਹਰੀਕਾ ਮੇਰੇ ਵੀਰੋ ਖਜ਼ਾਨਾ ਮੰਤਰੀ ਹੈ, ਔਰ ਗੁਰਦੀਪ ਗਰੇਵਾਲ ਸੈਕਟਰੀ ਹੈ, ਤਰਸੇਮ ਗਰੇਵਾਲ, ਹੈਪੀ ਗਰੇਵਾਲ।
ਹੈਲੋ ਹੈਪੀ, ਕਿੰਨਾ ਨੰਬਰ ਆ?
ਕਾਲੂ ਵਾਲਾ ਫੋਨ ਲੈਣਾ ਗਲਤੀ ਕਰ ਪਾਵਰ।
ਨੰਬਰ ਦੇਖਿਓ 18 18 18 ਨੰਬਰ ਦੇ ਉੱਤੇ ਹੈ ਜੀ, ਨੋਟ ਕਰ ਲਿਓ, 18 ਨੰਬਰ ਦੇ ਉੱਤੇ ਹੈ। ਅਗਲਾ ਟਰੈਕਟਰ ਖੇਡ ਦੇ ਮੈਦਾਨ ਦੇ ਵਿੱਚ ਕਿੰਨੇ ਨੰਬਰ ਹੈ ਜੀ? ਆ ਜਾਓ ਜੀ, ਬੜੀ ਦੂਰੋਂ ਦੂਰੋਂ ਟਰੈਕਟਰ ਪੁੱਜਦੇ ਆ। ਇਹ ਗੇਮ ਲੰਬੇ ਸਫ਼ਰ ਨੂੰ ਤੈਅ ਕਰਦੀ ਜਾ ਰਹੀ ਹੈ। ਐਮਪੀ ਦੇ ਵਿੱਚ ਵੀ ਮੈਚ ਹੁੰਦੇ ਆ, ਯੂਪੀ ਦੇ ਵਿੱਚ ਵੀ ਮੈਚ ਹੁੰਦੇ ਆ, ਉੱਤਰਾਖੰਡ 'ਚ ਵੀ ਚਲੇ ਗਏ ਆ ਤੇ ਹਰਿਆਣੇ ਦੇ ਵਿੱਚ। ਪਹਿਲੇ ਪਹਿਲ ਪੰਜਾਬ ਤੋਂ ਇੱਥੋਂ ਐ ਲੰਘਿਆ ਜਿਵੇਂ ਜੀਟੀ ਰੋਡ ਲੰਘਦਾ, ਇਹ ਗੇਮ ਐ ਲੰਘਦੀ ਜਾ ਰਹੀ ਹੈ। ਤੇ ਹਾਂ, ਇਹ ਲਗਾਤਾਰ ਛੇਵਾਂ ਮੇਲਾ ਹੋ ਗਿਆ। ਪੰਜ ਮੇਲੇ ਕਰਾਉਣ ਵਾਲੇ ਪੰਜਾਬ ਦੇ ਦੋ ਕੁ ਪਿੰਡ ਨੇ ਜਿਨ੍ਹਾਂ ਦਾ ਮੈਂ ਨਾਮ ਬੋਲਦਾ ਹੁੰਦਾ, ਤੇ ਆਹ ਕਹਿੰਦੇ ਹੁਣ ਪਹਿਲਾ ਮੇਲਾ ਬਣ ਗਿਆ ਵੀ ਲਗਾਤਾਰ ਜਿਹੜਾ ਛੇਵੀਂ ਵਾਰ ਮੇਲਾ ਕਰਾ ਰਹੇ ਨੇ ਸਾਡੇ ਵੀਰ। ਤੇ ਸਾਰੇ ਭਰਾਵਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਆ, ਵੱਡੀ ਮੁਬਾਰਕਬਾਦ ਆ ਇਸ ਖੇਡ ਮੇਲੇ ਨੂੰ ਕਰਵਾਉਣ ਦੇ ਲਈ। ਤੇ ਉਧਰਲੇ ਪਾਸੇ ਦੇਸ਼ ਵਾਲਾ ਸਾਡੇ ਵੀਰ ਚੌਂਡੀਆਂ ਲੈ ਕੇ ਪੁੱਜੇ ਆ, ਇਹਨਾਂ ਦਾ ਵੀ ਧੰਨਵਾਦ ਕਰਦੇ ਆ। ਕਿੰਨੇ ਨੰਬਰ ਆ ਜੀ ਇਹਦਾ? ਇੱਕ ਨੰਬਰ ਦਾ ਮੈਚ 6 ਨੰਬਰ ਨਾਲ ਹੋ ਰਿਹਾ।
ਹੈਲੋ, ਜੌਂਡੀਅਰ ਤੇ ਸੋਨਾਲੀਕਾ ਇਸ
ਹੈਪੀ ਸਰਪੰਚ ਫੋੜ ਬਈ, 4828 ਨੰਬਰ ਬਈ, ਗਰਾਊਂਡ ਤੇ ਲੈ ਕੇ ਆਓ।
28 ਨੰਬਰ ਟਰੈਕਟਰ ਗਰਾਊਂਡ 'ਚ ਲੈ ਕੇ ਆਓ ਬਈ, ਹੈਪੀ ਸਰਪੰਚ।
ਵੀਰੇ, ਗੁੱਲਿਆਂ ਨੂੰ ਜਿਹੜਾ ਗਰੀਸ ਲਾ ਕੇ ਆ ਰਹੇ ਨੇ ਸਾਡੇ ਵੀਰ, ਉਹ ਨੋਟ ਕਰ ਲਓ ਭਾਈ ਬਣ ਕੇ ਯਾਰ, ਆਪਾਂ ਇਦਾਂ ਦੀ ਗੱਲਬਾਤ ਨਹੀਂ ਕਰਨੀ। ਸੋਨਾਲੀਕਾ ਟਰੈਕਟਰ ਕਹਿੰਦੇ ਪਲਵਲ ਤੋਂ ਪੁੱਜਿਆ ਮੇਰੇ ਵੀਰੋ, ਪਲਵਲ ਤੋਂ ਪੁੱਜਿਆ ਤੇ ਪਰਲੇ ਪਾਸੇ ਆਓ ਜਿਹੜਾ ਟਰੈਕਟਰ ਨਿਸ਼ੂ ਦੇਸਵਾਲ ਦੇ ਪਿੰਡੋਂ ਪੁੱਜਿਆ ਮੇਰੇ ਵੀਰੋ, ਕਰਾੜ ਪਿੰਡ ਆ, ਕਰਾੜ ਪਿੰਡ ਤੋਂ ਪੁੱਜਿਆ। ਇਲਾਕੇ ਦੇ ਸਾਹਮਣੇ ਦੋਨੇ ਟਰੈਕਟਰਾਂ ਦਾ ਮੁਕਾਬਲਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ।
ਇੱਕ ਪਾਸੇ ਪਲਵਲ ਤੇ ਇੱਕ ਪਾਸੇ ਕਰਾੜ ਪਿੰਡ ਆ ਮੇਰੇ ਵੀਰੋ। ਨਿਸ਼ੂ ਦੇਸਵਾਲ ਦਾ ਟਰੈਕਟਰ ਆ ਮੇਰੇ ਵੀਰੋ, ਪਿੰਡੋਂ ਪੁੱਜਿਆ ਹੋਇਆ ਟਰੈਕਟਰ ਹੈ। ਦੂਜੇ ਪਾਸੇ ਕਹਿੰਦੇ ਪਲਵਲ ਵਾਲਾ। ਇਸ ਵੇਲੇ ਸੋਨਾਲੀਕਾ, ਸੋਨਾਲੀਕਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ 25 ਗਰਾਰਾ ਵੇਚ ਕੇ ਬਾਪੂ ਸੋਨਾਲੀਕਾ ਲੈਣਾ ਏ।
ਉਹ ਖੇਤਾਂ ਵਿੱਚ ਕੰਮ ਕਰਦਾ ਟੁਕੜਾ, ਇਹ ਜੱਟਾਂ ਦਾ ਗਹਿਣਾ ਏ। ਸੋਨਾਲੀਕਾ ਕਹਿੰਦੇ ਮੇਰੇ ਵੀਰੋ, ਵੱਡੀ ਡਿਮਾਂਡ ਕਰਦੀ ਹੈ, ਵੱਖੋ ਵੱਖਰੀਆਂ ਕੰਪਨੀਆਂ ਦੇ ਟਰੈਕਟਰ ਲੱਗੇ ਹੋਏ ਨੇ। ਇੱਕ ਮਿੰਟ ਰੋਕ ਲਿਓ ਜੀ, ਰੋਕ ਲਿਓ। ਲੱਗਿਆ ਤਾਂ ਹੋਇਆ ਸੀ। ਤੁਸੀਂ ਦੇਖੋ ਨਾ।
28 ਨੰਬਰ ਟਰੈਕਟਰ ਬਈ, ਹੈਪੀ ਸਰਪੰਚ ਗਰਾਊਂਡ ਤੇ ਲੈ ਕੇ ਆ ਜਾ, ਹੁੱਕ ਪੈਂਦੀ ਹੈ 28 ਨੰਬਰ।
ਚਲੋ ਜੀ,
ਹੈਲੋ।
ਆਓ ਜੀ ਕਰਾਂ ਜੁੜੀਏ ਇਸ ਚੱਲਦੇ ਹੋਏ ਮੈਚ ਦੇ ਨਾਲ। ਮੈਂ ਪਹਿਲਾਂ ਵੀ ਦੱਸਿਆ, ਸੋਨਾਲੀਕਾ ਪਲਵਲ ਤੋਂ ਪੁੱਜਿਆ, ਦੂਜੇ ਪਾਸੇ ਕਰਾੜ ਪਿੰਡ ਵਾਲਾ ਕਹਿੰਦੇ ਮੇਰੇ ਵੀਰੋ ਟਰੈਕਟਰ ਖੇਡ ਦੇ ਮੈਦਾਨ ਦੇ ਵਿੱਚ।
ਕਮੈਂਟ ਨਹੀਂ ਹੋ ਰਿਹਾ। ਮੇਰੇ ਕੋਲ।
ਲਓ ਸਾਹਮਣੇ ਤਸਵੀਰ ਨਜ਼ਾਰਾ ਦੇਖੋ, ਦੇਖੋ ਖੇਡ ਦੇ ਮੈਦਾਨ ਦੀਆਂ ਗੱਲਾਂ ਮੇਰੇ ਮਿੱਤਰੋ। ਸੋਨਾਲੀਕਾ DI7RX, ਇਹ ਕਹਿੰਦੇ ਹੁਸ਼ਿਆਰਪੁਰ ਦੇ ਜਸਰਾਲਾ ਪਿੰਡ ਦੇ ਵਿੱਚ ਤਿਆਰ ਕੀਤਾ ਜਾਂਦਾ, ਹੁਸ਼ਿਆਰਪੁਰ ਦੇ ਜਸਰਾਲਾ ਪਿੰਡ ਦੇ ਵਿੱਚ ਤਿਆਰ ਕੀਤਾ ਜਾਂਦਾ। ਦੂਜੇ ਬੰਨੇ।
ਸਿਮਰੀ ਨੂੰ ਬੇਨਤੀ ਹੈ ਬਈ, ਸਿਮਰੀ ਨੂੰ ਹੁੱਕ ਵਾਲਿਆਂ ਕੋਲੇ ਪਹੁੰਚ ਸਿਮਰੀ।